ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਹਾਂ ਵੀ ਚਿੜਚਿੜਾ ਸੁਭਾਅ ਇੰਨਾ ਕੁ ਬੱਚੇ ਦਾ ਹੋ ਗਿਆ, ਕੋਈ ਗੱਲ ਸੁਣਦਾ ਨਹੀਂ, ਕੋਈ ਗੱਲ ਬੱਚਾ ਮੰਨ ਨਹੀਂ ਰਿਹਾ। ਵੱਡਿਆਂ ਦਾ ਵੀ ਇਹ ਹਾਲ ਹੋ ਜਾਂਦਾ, ਵੱਡੇ ਤਾਂ ਖੁਦ ਵੀ ਇਹ ਕੰਮ ਕਰ ਸਕਦੇ ਨੇ, ਬੱਚਿਆਂ ਲਈ ਪਰ ਮਾਪੇ ਕਰ ਸਕਦੇ ਨੇ। ਇਹ ਵੀ ਵੀਡੀਓ ਬਹੁਤ ਜ਼ਰੂਰੀ ਸੀ, ਬਹੁਤ ਲੋਕਾਂ ਦੀ ਡਿਮਾਂਡ ਹੈ ਇਸ 'ਤੇ ਵੀ, ਵੀ ਬੱਚੇ ਕਹਿਣਾ ਨਹੀਂ ਮੰਨ ਰਹੇ। ਜਦੋਂ ਕਈ ਡਿਮਾਂਡਾਂ ਇਕੱਠੀਆਂ ਹੋ ਜਾਂਦੀਆਂ, ਫਿਰ ਮੈਂ ਵੀਡੀਓ ਬਣਾਉਣੀ ਆ। ਦੇਖੋ, ਬੱਚੇ ਚਿੜਚਿੜੇ ਹੋ ਗਏ ਨੇ, ਬੱਚੇ ਕਹਿਣਾ ਨਹੀਂ ਮੰਨ ਰਹੇ, ਬੱਚੇ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗ ਰਿਹਾ। ਮਾਪੇ ਇੱਕ ਛੋਟਾ ਜਿਹਾ ਕੰਮ ਕਰਦੇ ਨੇ। ਜੇ ਤੁਸੀਂ ਵੱਡੇ ਹੋ, ਤੁਹਾਨੂੰ ਖੁਦ ਨੂੰ ਕ੍ਰੋਧ ਆ ਰਿਹਾ, ਤੁਹਾਡਾ ਖੁਦ ਦਾ ਚਿੜਚਿੜਾ ਇੰਨਾ ਸੁਭਾਅ ਹੋ ਗਿਆ, ਤੁਹਾਡਾ ਕਿਸੇ ਨਾਲ ਗੱਲ ਕਰਨ ਨੂੰ ਜੀ ਨਹੀਂ ਕਰਦਾ, ਬੋਲਣ ਨੂੰ ਜੀ ਨਹੀਂ ਕਰਦਾ, ਤਾਂ ਤੁਸੀਂ ਇਹ ਕੰਮ ਖੁਦ ਕਰ ਸਕਦੇ ਹੋ। ਛੋਟੇ ਬੱਚਿਆਂ ਲਈ ਮਾਪੇ ਕਰ ਸਕਦੇ ਨੇ, ਕਿ ਵੱਡਿਆਂ ਨੂੰ ਤਾਂ ਪਤਾ ਵੀ ਮੇਰੇ ਸੁਭਾਅ ਦੇ ਵਿੱਚ ਤਬਦੀਲੀ ਆ ਗਈ, ਮੈਂ ਚਿੜਚਿੜਾ ਰਹਿਣ ਲੱਗ ਗਿਆ, ਮੈਨੂੰ ਖਿੱਝ ਛੁੱਟਣ ਲੱਗ ਗਈ, ਇਹ ਵੱਡੇ ਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ। ਹੁਣ ਕਰਨਾ ਕੀ ਆ? ਜਿਹਨੂੰ ਆਪਾਂ ਹਿੰਦੂ ਮੱਤ ਦੇ ਵਿੱਚ ਗੁਰੂਵਾਰ ਕਹਿੰਦੇ ਨੇ, ਵੈਸੇ ਆਪਣੇ ਵੀਰਵਾਰ ਕਹਿੰਦੇ ਨੇ। ਤੁਸੀਂ ਧਿਆਨ ਨਾਲ ਸੁਣ ਲਓ, ਫਿਰ ਤੁਸੀਂ ਕਹਿ ਦੇਣਾ ਸਾਡੇ ਸਮਝ ਨਹੀਂ ਪਈ ਗੱਲ, ਪਤਾ ਨਹੀਂ ਤੁਸੀਂ ਕੀ ਕਹਿ ਗਏ। ਜਿਹੜੀ ਮੈਂ ਗੱਲ ਕਹਿਣੀ, ਗੱਲ ਮੈਂ ਕਲੀਅਰ ਕਹਿ ਦਿੰਦੀ ਹਾਂ। ਜੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋ ਤਾਂ ਤੁਹਾਨੂੰ ਮੈਂ ਉਹ ਜ਼ਰੂਰ ਕਹੂੰਗੀ। ਜਿਵੇਂ ਹੁਣ ਤੁਸੀਂ ਨੂਣ ਬਾਰੇ ਪੁੱਛੀ ਜਾਂਦੇ ਨੇ, ਨੂਣ ਕਿੰਨਾ ਕੁ, ਔਰ ਨੂਣ ਭਾਈ ਚੁਟਕੀ ਭਰ ਹੀ ਲੈਣਾ, ਤਾਂ ਹੁਣ ਆਪਾਂ ਨੂੰ ਪਤਾ, ਹੁਣ ਨੂਣ ਦੀ ਬੋਰੀ ਥੋੜ੍ਹੀ ਹੱਥ 'ਤੇ ਪਾਉਣੀ ਹੈ। ਹੁਣ ਧਿਆਨ ਨਾਲ ਸੁਣੋ, ਫਿਰ ਤੁਸੀਂ ਕਹੋਗੇ ਕਿੰਨਾ ਕੁ ਮਖਿਆਲ ਪਾਉਣਾ ਹੈ। ਹੁਣ ਗੱਲ ਧਿਆਨ ਨਾਲ ਇੱਕ ਵਾਰੀ ਸੁਣ ਲਓ। ਤੁਸੀਂ ਨਾ ਮਖਿਆਲ ਦੀ ਸ਼ੀਸ਼ੀ ਲੈ ਲੈਣੀ ਆ। ਸ਼ੀਸ਼ੀ ਮੈਨੂੰ ਉਮੀਦ ਆ ਅੱਗੇ ਤਾਂ 40 ਕੁ ਰੁਪਏ ਦੀ ਆਈ ਸੀ, ਹੁਣ 50-60 ਦੀ ਆ ਜੂ, 100 ਦੀ ਆ ਜੂ। ਉਹ ਤੁਸੀਂ ਕੀ ਕਰਨਾ, ਛੋਟੀ ਛੋਟੀਆਂ ਕੌਲੀਆਂ ਮਿਲਦੀਆਂ ਨੇ, ਉਹ ਕੌਲੀ ਦੇ ਵਿੱਚ ਜਿਹਨੂੰ ਤੁਸੀਂ ਹਨੀ ਵੀ ਕਹਿੰਦੇ ਹੋ, ਮਖਿਆਲ ਵੀ ਕਹਿੰਦੇ ਹੋ, ਸ਼ਹਿਦ ਵੀ ਕਹਿੰਦੇ ਨੇ, ਉਹ ਥੋੜ੍ਹਾ ਜਿਹਾ ਕੌਲੀ ਦੇ ਵਿੱਚ ਪਾ ਲੈਣਾ। ਬੁੱਧਵਾਰ ਦੀ ਰਾਤ ਨੂੰ ਜਿਹੜੇ ਪਾਸੇ ਬੱਚੇ ਦਾ ਸਿਰ ਆ, ਜਿਹਨੂੰ ਆਪਾਂ ਸਿਰਹਾਣਾ ਕਹਿ ਦਿੰਦੇ ਹਾਂ, ਸਿਰ ਵਾਲੇ ਪਾਸੇ ਕੁਰਸੀ ਰੱਖ ਲਓ, ਟੇਬਲ ਰੱਖ ਲਓ। ਜਿਹੜੀ ਕੌਲੀ ਦੇ ਵਿੱਚ ਤੁਸੀਂ ਸ਼ਹਿਦ ਪਾਇਆ, ਮਖਿਆਲ ਪਾਇਆ, ਹਨੀ ਪਾਇਆ, ਕੁਛ ਵੀ ਜੋ ਵੀ ਮਰਜ਼ੀ ਕਹਿ ਦਿਓ, ਹੈਂ, ਉਹਨੂੰ ਤੁਸੀਂ ਬੱਚੇ ਦੇ ਸਿਰਹਾਣੇ ਰਾਤ ਨੂੰ ਰੱਖ ਦੇਣਾ। ਇਹ ਨਹੀਂ ਵੀ ਸਿਰ ਥੱਲੇ ਰੱਖਣਾ ਵਾ ਜਾਂ ਸਿਰਹਾਣੇ ਥੱਲੇ ਰੱਖਣਾ ਵਾ। ਸਿਰਹਾਣੇ ਦਾ ਮਤਲਬ ਉਹਦੇ ਸਿਰ ਵਾਲੇ ਪਾਸੇ ਟੇਬਲ ਦੇ ਉੱਤੇ ਜਾਂ ਕੁਰਸੀ ਦੇ ਉੱਤੇ ਤੁਸੀਂ ਉਹ ਕੌਲੀ ਰੱਖ ਦੇਣੀ ਹੈ, ਪੂਰੀ ਰਾਤ ਪਈ ਰਹਿਣ ਦੇਣੀ ਆ।
ਜੇ ਬੱਚਾ ਜਿੱਦ ਕਰਦਾ ਜਾਂ ਕੋਈ ਉਹ ਨਹੀਂ ਨਫ਼ਰਤ ਕਰਦਾ ਵਾ, ਉਹ ਬੱਚੇ ਦੇ ਸੁੱਤੇ ਪਏ ਤੋਂ ਬਾਅਦ ਤੁਸੀਂ ਇਹ ਕੰਮ ਕਰ ਸਕਦੇ ਹੋ। ਥੋੜ੍ਹਾ ਜਿਹਾ ਫਰਕ ਨਾ ਰੱਖ ਦਿਓ। ਕਈ ਵਾਰ ਬੱਚਾ ਕਹਿੰਦਾ ਮੇਰੇ ਸਿਰਹਾਣੇ ਮੇਰੇ ਤੁਸੀਂ ਕੀ ਕਰਦੇ ਹੋ, ਮੈਂ ਨਹੀਂ ਰੱਖਣ ਦੇਣਾ। ਜਾਂ ਕਈ ਵਾਰੀ ਜੇ ਤੁਸੀਂ ਵੱਡਿਆਂ ਲਈ ਵੀ ਕਰਨਾ ਤਾਂ ਵੱਡਿਆਂ ਨੂੰ ਵੀ ਤੁਸੀਂ ਸੋਚ ਸਮਝ ਕੇ ਕਰਦੇ ਹੋ, ਥੋੜ੍ਹਾ ਜਿਹਾ ਵਿਚਾਰ ਕੇ ਵੀ ਜਦੋਂ ਸੌਂ ਗਿਆ ਉੱਠਣ ਤੋਂ ਪਹਿਲਾਂ ਚੱਕ ਲਓ, ਜਿਹੜਾ ਉਹਨੂੰ ਜੱਜਮੈਂਟ ਨਾ ਹੋਵੇ। ਪਰ ਜੇ ਖੁਦ ਕਰੇ ਤਾਂ ਬਹੁਤ ਹੀ ਅੱਛੀ ਗੱਲ ਆ। ਹੈਂ, ਕਿ ਦਿਮਾਗ ਖਰਾਬ ਹੋ ਜਾਂਦਾ, ਖੁਦ ਕਰਨ ਦੀ ਤਾਂ ਹਿੰਮਤ ਹੀ ਨਹੀਂ ਰਹਿੰਦੀ ਹੈਗੀ। ਪਰ ਕਰੇ ਜੇ ਖੁਦ ਕਰਦਾ ਬਹੁਤ ਜਲਦੀ ਫਾਇਦਾ ਹੋਊਗਾ। ਬੱਚੇ ਨੇ ਜਿਹੜੇ ਉਹਨਾਂ ਦੇ ਮਾਂ-ਬਾਪ ਕਰ ਸਕਦੇ ਨੇ। ਹੁਣ ਕਰਨਾ ਕੀ ਆ, ਮਖਿਆਰ ਤਾਂ ਤੁਸੀਂ ਸ਼ਹਿਦ ਤਾਂ ਪਾ ਲਿਆ ਕੌਲੀ ਦੇ ਵਿੱਚ, ਸਾਰੀ ਰਾਤ ਪਿਆ ਰਿਹਾ। ਤੁਸੀਂ 1.25 ਕਿੱਲੋ ਕੱਚਾ ਦੁੱਧ ਲੈਣਾ। ਅਗਰ ਤੁਹਾਡੇ ਵਿੱਚ ਪਹੁੰਚ ਨਹੀਂ ਹੈਗੀ 1.25 ਕਿੱਲੋ ਦੁੱਧ ਲੈਣ ਦੀ, ਦੁੱਧ ਮਹਿੰਗਾ ਵਾ ਆਪਾਂ ਮੰਨਦੇ ਆ, ਜਿਹਦੇ ਘਰੇ ਹੈਗਾ ਉਹ ਪਰ ਦੁੱਧ ਹੀ ਲਵੇ, ਜਿਹਦੇ ਵਿੱਚ ਹਿੰਮਤ ਆ 1.25 ਕਿੱਲੋ ਦੁੱਧ ਲੈਣ ਦੀ ਦੁੱਧ ਹੀ ਲਵੇ, ਜਿਹਦੇ ਵਿੱਚ ਹਿੰਮਤ ਨਹੀਂ, ਜਿਹਦੀ ਮਜਬੂਰੀ ਆ, ਉਹ ਪਾਣੀ ਪਾ ਲਵੇ 1.25 ਕਿੱਲੋ। 1.25 ਕਿੱਲੋ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਪਾ ਲਵੇ, ਕੱਚੀ ਲੱਸੀ ਕਰ ਲਵੇ, ਵਿੱਚ ਉਹਦੇ ਜਿਹੜਾ ਰਾਤ ਦਾ ਕੌਲੀ ਦੇ ਵਿੱਚ ਸ਼ਹਿਦ ਰੱਖਿਆ ਹੋਇਆ ਉਹ ਰਲਾ ਲੈਣਾ। ਹੁਣ ਤੁਸੀਂ ਮੰਦਰ ਜਾਣਾ, ਮੰਦਰ ਜਾ ਕੇ ਆਹ ਪਾਠ ਕਰਨਾ। ਮੈਂ ਪਾਠ ਨੂੰ ਨਾਲ ਲਾਉਂਗੀ, ਉਹ ਤੁਹਾਡੇ ਸ਼ਾਇਦ ਨਾ ਸਮਝ ਆਵੇ। ਇਹ ਪਾਠ ਆ, ਇਹ ਪਾਠ ਕਰਨਾ। ਇਹ ਇੱਧਰੋਂ ਪੁੱਠਾ ਦੀਂਹਦਾ, ਮੈਂ ਇਹਨੂੰ ਨਾਲ ਜੋੜ ਦੂੰਗੀ, ਸਹੀ ਨਹੀਂ ਆ ਰਿਹਾ। ਮੈਂ ਇਸ ਪਾਠ ਨੂੰ ਨਾਲ ਜੋੜ ਦੂੰ ਕਿ ਮੈਂ ਬੋਲੀ ਤਾਂ ਨਹੀਂ ਗਈ, ਫਿਰ ਤੁਸੀਂ ਕਈ ਵਾਰੀ ਕਹਿ ਦੇਣਾ ਵੀ ਸਮਝ ਨਹੀਂ ਪਿਆ ਜੀ ਸਾਡੇ। ਮੈਂ ਤਦ ਹੀ ਵੀਡੀਓ ਵੀ ਇਹ ਲੰਬਾ ਕੈਮਰਾ ਰੱਖ ਕੇ ਦੂਜੇ ਲੋਟ ਖੜ੍ਹਾ ਕਰਕੇ ਵੀਡੀਓ ਬਣਾ ਰਹੀ ਹਾਂ, ਕਿ ਮੈਨੂੰ ਪਤਾ ਸੀ ਵੀ ਜਦੋਂ ਮੈਂ ਬੋਲੂੰਗੀ ਮੇਰੇ ਤੇ ਕੋਈ ਸ਼ਬਦ ਵੀ ਛੁੱਟ ਸਕਦਾ। ਤੇ ਦੂਜੀ ਗੱਲ, ਇਹ ਕਈਆਂ ਬੱਚਿਆਂ ਬੱਚੀਆਂ ਦੇ ਗੱਲ ਸਮਝ ਨਹੀਂ ਪੈਂਦੀ, ਇਸ ਕਰਕੇ ਮੈਂ ਲਿਖ ਲਿਆ। ਮੈਂ ਇਹਨੂੰ ਐਡਿਟ ਕਰ ਦਿੰਦੀ ਹਾਂ ਤੇ ਐਡਿਟ ਕਰਕੇ ਇਹਨੂੰ ਨਾਲ ਜੋੜਾਂਗੀ। ਤੇ ਤੁਸੀਂ ਇਹ ਸ਼ਬਦ ਦਾ ਪਾਠ 108 ਵਾਰ ਕਰਨਾ। ਮੈਂ ਲਿਖ ਵੀ ਦਿੰਦੀ ਹਾਂ 108 ਵਾਰ। ਹੁਣ ਤੁਸੀਂ ਵਿਧੀ ਪਹਿਲਾਂ ਸਾਰੀ ਧਿਆਨ ਨਾਲ ਸੁਣ ਲਓ, ਫੇਰ ਕਹੋਗੇ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਕਰਨਾ ਸੀ ਮੰਦਰ ਦੇ ਵਿੱਚ ਜਾ ਕੇ। ਜਿਹੜਾ ਹੁਣ ਉਹ 1.25 ਕਿੱਲੋ ਦੁੱਧ ਲਿਆ ਜਿਹਦੇ ਵਿੱਚ ਤੁਸੀਂ ਸ਼ਹਿਦ ਪਾਇਆ, ਉਹਨੂੰ ਤੁਸੀਂ ਮੰਦਰ 'ਚ ਲੈ ਕੇ ਜਾਣਾ। ਮੰਦਰ 'ਚ ਲਿਜਾ ਕੇ ਜਿਹੜਾ ਬਣਿਆ ਹੁੰਦਾ ਸ਼ਿਵਲਿੰਗ, ਥੋੜ੍ਹਾ ਜਿਹਾ ਉਹਦੇ ਨਾਲ, ਸਾਰੇ ਦੁੱਧ ਨਾਲ ਸ਼ਿਵਲਿੰਗ ਨੂੰ ਇਸ਼ਨਾਨ ਕਰਾ ਦੇਣਾ ਦੁੱਧ ਨਾਲ। ਉਸ ਤੋਂ ਬਾਅਦ ਜਲ ਦੇ ਨਾਲ, ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ, ਸਿੱਧੀ ਗੱਲ ਹੈ, ਦੇਖੋ ਆਪਾਂ ਕੋਈ ਉਹ ਤਾਂ ਹੈ ਨਹੀਂ ਵੀ ਬਾਹਲੀਆਂ ਪਖੰਡਾਂ ਜਿਹੀਆਂ ਵਾਲੀਆਂ ਗੱਲਾਂ ਕਰਾਂਗੇ। ਬਾਲਟੀ ਪਾਣੀ ਦੀ ਭਰੋ ਤੇ ਸ਼ਿਵਲਿੰਗ ਨੂੰ ਇਸ਼ਨਾਨ ਕਰਾ ਦਿਓ। ਫਿਰ ਤੁਸੀਂ ਪੀਲਾ ਕੇਸਰ ਲੈਣਾ, ਪਹਿਲਾਂ ਹੀ ਪੀਲਾ ਕੇਸਰ ਕੱਲ੍ਹ ਨੂੰ ਸਵੇਰੇ ਲਿਆ ਕੇ ਰੱਖ ਲਿਓ, ਕੱਲ੍ਹ ਨੂੰ ਬੁੱਧਵਾਰ ਆ। ਪੀਲਾ ਕੇਸਰ, ਪੀਲੇ ਕੇਸਰ ਦੇ ਨਾਲ ਉਹਨੂੰ ਪਾਊਡਰ ਜਿਹਾ ਮਿਲਦਾ ਪੀਲੇ ਕੇਸਰ ਦਾ, ਉਹ 'ਚ ਪਾਣੀ ਪਾ ਲਿਓ। ਪਾਣੀ ਪਾ ਕੇ ਸ਼ਿਵਲਿੰਗ ਦੇ ਸਾਰੇ ਆਲੇ ਦੁਆਲੇ ਉਹਨੂੰ ਲਾ ਦੇਣਾ ਵਾ, ਜਿਵੇਂ ਸਮਾਰ 'ਚ ਐਨ ਪੀਲਾ ਕਰ ਦੇਣਾ ਉਹਨੂੰ। ਮੈਨੂੰ ਜ਼ਿਆਦਾ ਗੱਲਾਂ ਨਹੀਂ ਆਉਂਦੀਆਂ ਹੈਗੀਆਂ, ਮੈਨੂੰ ਤਾਂ ਬਾਬਾ ਜੀ ਜਿੱਕਣ ਦੱਸ ਦਿੰਦੇ ਨੇ, ਮੈਂ ਤਾਂ ਤੁਹਾਨੂੰ ਉੱਕਣ ਗਾਹਾਂ ਦੱਸਦੀ ਹਾਂ। ਮੈਂ ਖੁਦ ਇਹਨਾਂ ਗੱਲਾਂ 'ਚ ਨਹੀਂ ਸੀ, ਪਰ ਮੈਂ ਜਦੋਂ ਪਰਖਿਆ, ਪਹਿਲਾਂ ਮੈਂ ਆਪਦੇ ਉੱਤੇ ਐਕਸਪੀਰੀਅੰਸ ਕੀਤਾ ਇਹਨਾਂ ਗੱਲਾਂ ਦਾ, ਮੈਨੂੰ ਜਾਣੀ ਮੈਨੂੰ ਇੱਕ ਐਂ ਲੱਗਾ ਵੀ ਬਾਕੀ ਚੀਜ਼ਾਂ 'ਚ ਕੁਛ ਦਮ ਹੈ। ਇੱਕ ਤਾਂ ਕੋਈ ਪੈਸਾ ਨਹੀਂ ਲੱਗਾ, ਸਿੱਧੀ ਸਾਂ ਗੱਲ ਹੈ। ਤੇ ਜਦੋਂ ਆਪਾਂ 10,000, 20,000 ਦੇ ਕੇ ਜਾਂ 50,000 ਦੇ ਕੇ, ਲੱਖ ਦੇ ਕੇ ਵੀ ਆਉਂਦੇ, ਕੰਮ ਫੇਰ ਨਹੀਂ ਬਣਦਾ, ਫੇਰ ਕੀ ਢਿੱਡ 'ਚ ਟੱਕਰ ਮਾਰਦੇ ਆਪਾਂ? ਮਾਰੀ ਹੈ ਕਿਸੇ ਨੇ ਜਾ ਕੇ ਢਿੱਡ ਟੱਕਰ? ਸੱਚੀ ਗੱਲ ਦੱਸਿਓ ਮੈਨੂੰ, ਕਿਹਨੇ ਕਿਹਨੇ ਪੈਸੇ ਦਿੱਤੇ ਨੇ, ਕਿਹਨੇ ਕਿਹਨੂੰ ਪੰਡਤਾਂ ਨੂੰ, ਜੋਤਸ਼ੀਆਂ ਨੂੰ? ਤੁਹਾਡੇ ਕੰਮ ਨਹੀਂ ਬਣੇ, ਤੁਸੀਂ ਜੋਤਸ਼ੀ ਨੂੰ ਗਾਲਾਂ ਕੱਢੀਆਂ ਨੇ ਜਾ ਕੇ। ਇੱਥੇ ਮੈਨੂੰ ਪਤਾ ਕੀ ਕਹਿੰਦੇ ਨੇ ਅਗਲੇ। ਇੱਕ ਮੈਂ ਪਾਇਆ ਸੀ ਉਹਦੇ ਵਾਲਾ, ਕੀ ਹੁੰਦਾ, ਮੁਕੱਦਮਾ ਜਿੱਤਣ ਵਾਲਾ, ਕਿਸੇ ਨੇ ਪੁੱਛਿਆ ਤੇ ਮੈਂ ਪਾਤਾ। ਉਹੀ ਭੈਣ ਮੈਨੂੰ ਕਹਿੰਦੀ, ਇਹ ਤਾਂ ਅਸੀਂ ਤਾਂ ਕਹਿੰਦੇ ਇਹੋ ਜਿਹਾ ਉਪਾਅ ਬਹੁਤ ਕਰ ਚੁੱਕੇ। ਫਿਰ ਜੇ ਕਰ ਚੁੱਕੇ, ਪੁੱਛਦੇ ਕਿਉਂ? ਦੂਜੀ ਗੱਲ ਇਹਦੇ ਵਿੱਚ ਆਇਆ, ਫਿਰ ਤੁਸੀਂ ਕਿੰਨੇ ਜੋਤਸ਼ੀਆਂ ਤੋਂ ਪੈਸੇ ਦਿੱਤੇ, ਕਿੰਨਿਆਂ ਤੋਂ ਉਪਾਅ ਕਰਾਇਆ ਹੋਇਆ ਤਾਂ ਕੁਛ। ਪਰ ਜੇ ਤੁਸੀਂ ਸਾਫ਼ ਹੋ, ਸੱਚੇ ਹੋ, ਤੁਸੀਂ ਬੇਈਮਾਨ ਨਹੀਂ, ਤੁਹਾਡੀ ਕਿਸੇ ਨੇ ਚੀਜ਼ ਰੱਖੀ ਹੋਈ ਆ, ਤੁਸੀਂ ਕਤਲ ਨਹੀਂ ਕੀਤਾ, ਤੁਸੀਂ ਚੋਰੀ ਨਹੀਂ ਕੀਤੀ, ਤੁਸੀਂ ਕਿਸੇ ਦੀ ਜ਼ਮੀਨ ਨਹੀਂ ਦੱਬੀ, ਤੁਸੀਂ ਕਿਸੇ ਦੇ ਪੈਸੇ ਨਹੀਂ ਦੱਬੇ, ਤੁਸੀਂ ਆਪਦਾ ਹੱਕ ਮੰਗ ਰਹੇ ਹੋ। ਮੈਂ ਕਹਿੰਦੀ ਹਾਂ, ਮਜਾਲ ਕੀ ਆ ਕੋਈ ਤੁਹਾਡਾ ਹੱਕ ਰੱਖ ਜਾਵੇ। ਕਰੋ ਹਨੂਮਾਨ ਚਾਲੀਸਾ 40 ਦਿਨ, ਸਾਰੇ ਕੰਮ ਜਿੱਤੋਗੇ, ਸਾਰੇ ਮੁਕੱਦਮੇ ਜਿੱਤੋਗੇ। ਪਰ ਗੱਲ ਕੀ ਆ, ਝੂਠੇ ਬੰਦਾ ਨਹੀਂ। ਜੇ ਕਤਲ ਕਰਕੇ ਕਹੇ ਨਾ ਮੈਂ ਬਰੀ ਹੋ ਕੇ ਆ ਜੂ, ਉਹਨੂੰ ਸਜ਼ਾ ਮਿਲੂ ਹੀ ਮਿਲੂ। ਜੇ ਚੋਰ ਕਹੇ ਮੈਂ ਚੋਰੀ ਕਰ ਲਈ, ਮੈਂ ਜਿੱਤ ਜਾਂ, ਪੈਸੇ ਦੇ ਕੇ ਜਿੱਤ ਜੂ, ਉਹ ਗੱਲ ਵੱਖਰੀ ਆ, ਪਰ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਸਜ਼ਾ ਹੋਵੇ ਹੋ। ਤੁਸੀਂ ਬਲੈਕ ਕਰਦੇ ਹੋ, ਨਜਾਇਜ਼ ਕੰਮ ਕਰਦੇ ਹੋ, ਸਜ਼ਾ ਹੋਵੇ ਹੋ। ਕਿਸੇ ਦੇ ਜਗ੍ਹਾ ਦੱਬੀ ਬੈਠੇ ਹੋ, ਉਹ 'ਚ ਮੁਕੱਦਮੇ 'ਚ ਹਾਰੋਗੇ। ਕਿਸੇ ਦੇ ਪੈਸੇ ਰੱਖੀ ਬੈਠੇ ਹੋ, ਮੁਕੱਦਮੇ 'ਚ ਹਾਰੋਗੇ। ਅਗਰ ਤੁਸੀਂ ਸੱਚੇ ਹੋ, ਕਰੋ ਹਨੂਮਾਨ ਚਾਲੀਸਾ, ਜੇ ਨਾ ਜਿੱਤ ਕੇ ਆਉ, ਸ਼ਰਤੀਆ ਗੱਲ ਆ। ਜੇ ਬੰਦਾ ਹੀ ਝੂਠਾ, ਫਿਰ ਤਾਂ ਹਾਰਨਾ ਹੀ ਹਾਰਨਾ। ਜੇ ਤੁਸੀਂ ਕਿਸੇ ਦੀ ਚੀਜ਼ ਦੱਬੀ ਆ, ਇਹ ਕਾਨੂੰਨ ਦਾ ਅਸੂਲ ਆ ਇੱਕ, ਪ੍ਰਮਾਤਮਾ ਜਿਹੜਾ ਸਭ ਦਾ ਸੱਚਾ ਦਰਬਾਰ ਦਾ, ਉਹਦਾ ਅਸੂਲ ਆ, ਫਿਰ ਤੁਹਾਨੂੰ ਸਜ਼ਾ ਮਿਲਣੀ ਓ ਮਿਲਣੀ ਆ। ਅਗਰ ਤੁਸੀਂ ਸੱਚੇ ਹੋ, ਕਰੋ ਚਾਲੀਸਾ, ਹਨੂਮਾਨ ਚਾਲੀਸਾ ਕਰੋ 40 ਦਿਨ, ਬਰੀ, ਪਰ ਉਹਦੇ ਵਿੱਚ ਤੁਸੀਂ ਸੱਚੇ ਹੋਣੇ ਚਾਹੀਦੇ ਹੋ, ਗੱਲ ਤਾਂ ਇਹ ਆ। ਅੱਛਾ ਜੀ, ਹੁਣ ਤੁਸੀਂ ਆਹ ਤਾਂ ਸੁਣ ਲਿਆ ਨਾ ਵੀ ਕੀ ਕੀ ਕਰਨਾ। ਹੁਣ ਤੁਸੀਂ ਹੁਣ ਦੁਬਾਰਾ ਦੁਬਾਰਾ ਇਹ ਨਾ ਕਹੋ ਮੈਨੂੰ ਸਮਝ ਨਹੀਂ ਪਿਆ। ਇੱਕ ਵਾਰੀ ਫੇਰ ਦੱਸ ਦਈ, ਤੁਸੀਂ ਪੀਲਾ ਕੇਸਰ ਲੈਣਾ, ਕੱਲ੍ਹ ਨੂੰ ਸਵੇਰੇ ਲੈ ਲਿਓ ਬੁੱਧਵਾਰ ਨੂੰ, ਤੇ ਬੁੱਧਵਾਰ ਦੀ ਰਾਤ ਨੂੰ ਤੁਸੀਂ ਇਹ ਜਿਹੜਾ ਮਖਿਆਲ ਆ, ਸ਼ਹਿਦ ਆ, ਹਨੀ ਆ, ਇਹਨੂੰ ਛੋਟੀ ਜਿਹੀ ਕੌਲੀ 'ਚ ਪਾ ਕੇ ਸਿਰਹਾਣੇ ਰੱਖ ਦੇਣਾ। ਅਗਰ ਵੱਡਾ ਤਾਂ ਖੁਦ ਆਪ ਕਰ ਸਕਦਾ, ਤੇ ਉਹ ਫਿਰ ਇਹ ਮੰਦਰ ਦੇ ਵਿੱਚ ਪਾਠ ਬੈਠ ਕੇ ਕਰਨਾ। 108 ਵਾਰ ਇਹ ਪਾਠ ਮੰਦਰ ਦੇ ਵਿੱਚ ਬੈਠ ਕੇ ਕਰਨਾ। ਮੈਂ ਐਡਿਟ ਕਰਦੀ ਹਾਂ, ਵੀਡੀਓ ਨੂੰ ਪਾਉਣੀ। ਵੀਡੀਓ ਮੈਂ ਕੱਲ੍ਹ ਕੋਈ ਪਾ ਨਹੀਂ ਸਕੀ ਤੇ ਕੋਈ ਮੈਨੂੰ ਉਡੀਕਾ ਸੀ, ਮੈਂ ਕਿਤੇ ਬਾਹਰ ਗਈ ਸੀ, ਤੇ ਮਾਫ ਕਰਨਾ। ਤੇ ਆਪਾਂ ਨੂੰ ਜਿੰਨਾ ਆਰਡਰ ਹੁੰਦਾ ਉਹਨਾਂ ਦਾ, ਕੰਪਨੀ ਵਾਲਿਆਂ ਦਾ, ਆਪਾਂ ਉਨੀ ਵੀਡੀਓ ਪਾ ਸਕਦੇ, ਜ਼ਿਆਦਾ ਨਹੀਂ ਪਾ ਸਕਦੇ। ਫਿਰ ਮਿਲਾਂਗੇ, ਇਜਾਜ਼ਤ ਦਿਓ।